ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ। ਚਲੋ ਜੀ, ਵੀਡੀਓ ਨੂੰ ਸਟਾਰਟ ਕਰੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਭੈਣਾਂ ਦੀ ਡਿਮਾਂਡ ਸੀਗੀ ਵੀ ਬਰਬਰੀ ਦੇ ਸੂਟ ਲੈ ਕੇ ਆਓ, ਤੇ ਆਪਾਂ ਲੈ ਕੇ ਆਵਾਂਗੇ। ਜਿਹੜੀਆਂ ਭੈਣਾਂ ਮੰਗ ਰਹੀਆਂ ਸੀ, ਮੈਸੇਜ ਕਰ ਰਹੀਆਂ ਸੀਗੀਆਂ, ਤੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਆਲੇ ਦੁਆਲੇ ਤੁਸੀਂ ਮੇਰੇ ਖਲਾਰਾ ਦੇਖ ਸਕਦੇ ਹੋ, ਕਿਉਂਕਿ ਮੈਂ ਕੰਮ ਕਰਨ ਵਾਲੀ ਇਕੱਲੀ ਆਂਗੀ, ਵੀਡੀਓ ਹੋ ਜਾਂਦੀ ਹੈ ਲੇਟ ਅੱਜ ਕੱਲ੍ਹ। ਤੇ ਤੁਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ, ਇੰਨਾ ਮਤਲਬ ਮੇਰੇ ਤੇ ਵਿਸ਼ਵਾਸ ਰੱਖ ਕੇ ਹਨਾ। ਬਾਹਰਲੀਆਂ ਭੈਣਾਂ ਕਾਫੀ ਕਾਫੀ ਸੂਟਾਂ ਦੇ ਆਰਡਰ ਦੇ ਰਹੀਆਂ ਨੇਗੀਆਂ ਮੈਨੂੰ, ਇੰਡੀਆ ਵਾਲੀਆਂ ਵੀ ਕਾਫੀ ਡੇਲੀ ਦੇ ਆਰਡਰ ਨੇ ਇੰਡੀਆ ਵਾਲੀਆਂ ਭੈਣਾਂ ਦੇ ਵੀ। ਤੇ ਚਲੋ ਹਨਾ ਜੀ, ਆਪਾਂ ਚੀਜ਼ ਵਧੀਆ ਲੈ ਕੇ ਆਉਂਦੇ ਹੈਗੇ, ਤੁਹਾਨੂੰ ਪਸੰਦ ਆਉਂਦੀ ਹੈਗੀ। ਤੇ ਬਸ ਫਿਟਿੰਗ ਦਾ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ ਜੀ। ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਹਾਂ, ਜਿਸ ਤਰ੍ਹਾਂ ਦਾ ਮੈਨੂੰ ਨਾਪ ਭੇਜੋਗੇ ਉਸ ਤਰ੍ਹਾਂ ਦਾ ਹੀ ਅਸੀਂ ਸਟਿਚ ਕਰਾਂਗੇ। ਬਾਕੀ ਆਪਣੀਆਂ ਡਬਲ ਸੀਨਾਂ ਲੱਗੀਆਂ ਹੁੰਦੀਆਂ ਨੇਗੀਆਂ, ਤੁਸੀਂ ਕਿਸੇ ਵੀ ਤਰ੍ਹਾਂ ਦੀ ਫਿਟਿੰਗ ਕਰ ਸਕਦੇ ਹੋਗੇ। ਇੱਕ ਸੀਨ ਆਪਾਂ ਤੁਹਾਡੇ ਅਕੋਰਡਿੰਗ ਲਾਈ ਹੁੰਦੀ ਹੈ, ਇੱਕ ਸੀਨ ਆਪਾਂ ਆਪਣੇ ਅਕੋਰਡਿੰਗ ਲਾਈ ਹੁੰਦੀ ਹੈਗੀ। ਜਿੱਦਾਂ ਦੀ ਤੁਹਾਨੂੰ ਸਹੀ ਲੱਗਦੀ ਤੁਸੀਂ ਉਹ ਸੀਨ ਰੱਖ ਸਕਦੇ ਹੁੰਦੇ ਹੋਗੇ। ਫਿਰ ਹਨਾ ਤੁਹਾਨੂੰ ਤੁਸੀਂ ਬਾਹਰ ਅਲਟਰ ਕਰਵਾਉਂਦੇ ਹੋਗੇ ਸੂਟ, ਆਪਣੀ ਫਿਟਿੰਗ ਕਰਵਾਉਂਦੇ ਹੋ ਹਨਾ ਦੁਬਾਰਾ, ਤੇ ਫਿਰ ਤੁਹਾਨੂੰ ਕੋਸਟਲੀ ਪੈ ਜਾਂਦੇ ਨੇ। ਤਾਂ ਕਰਕੇ ਆਪਾਂ ਹਰ ਇੱਕ ਭੈਣ ਦੇ ਜਿਹੜੀਆਂ ਬਾਹਰਲੀਆਂ ਭੈਣਾਂ ਨੇ ਆਪਾਂ ਡਬਲ ਸੀਨ ਲਾ ਕੇ ਭੇਜ ਦਿਆਂਗੇ। ਕਾਫੀ ਸਾਰੇ ਆਪਣੇ ਦੁਪੱਟੇ ਰੈਡੀ ਹੋ ਕੇ ਆਏ ਸੀਗੇ, ਕਾਫੀ ਸਾਰੇ ਹੁਣ ਮੈਂ ਬੈਠੀ ਲੇਸਿਸ ਕੱਟ ਰਹੀ ਸੀਗੀ, ਤੇ ਕਾਫੀ ਸੂਟ ਮੈਂ ਪੈਕ ਕੀਤੇ ਨੇਗੇ ਭੈਣਾਂ ਦੇ ਹਨਾ। ਮੈਨੂੰ ਮੈਸੇਜ ਆਉਂਦੇ ਨੇ, ਸਾਡੇ ਸੂਟ ਪੈਕ ਕਰ ਦਿਓ, ਪੈਕ ਕਰ ਦਿਓ। ਆਪਾਂ ਕਰਤੇ ਜੀ, ਇੱਕ ਦੋ ਸਟਿਚਿੰਗ ਲਈ ਰਹਿ ਗਏ ਤੇ ਉਹ ਵੀ ਆਪਾਂ ਕਰ ਦਾਂਗੇ। ਤੇ ਕਾਫੀ ਭੈਣਾਂ ਦੇ ਸੂਟ ਸੀ ਬਾਹਰਲੀਆਂ ਦੇ ਪਾਰਸਲ, ਉਧਰ ਪਿਆ ਪਾਰਸਲ ਦਿਖਾ ਦਿਓ। ਤੇ ਇਹ ਵਾਲਾ ਪਾਰਸਲ ਸੀਗਾ, ਤੇ ਇਹਦੇ ਵਿੱਚ ਆਪਾਂ ਹਜੇ ਪਾ ਰਹੇ ਹਾਂਗੇ ਪਾਰਸਲ। ਆ ਵੀ ਬਾਹਰਲੀਆਂ ਭੈਣਾਂ ਦੇ ਆਰਡਰ ਨੇ, ਉਹ ਵੀ ਬਾਹਰਲੀਆਂ ਭੈਣਾਂ ਦੇ ਆਰਡਰ ਨੇਗੇ ਸਾਰੇ ਹਨਾ। ਤਾਂ ਆਹ ਸੂਟ ਤੁਸੀਂ ਕਹਿੰਦੇ ਸੀ ਹਨਾ, ਇਹ ਤਾਂ ਮੇਰੀ ਇੰਡੀਆ ਵਾਲੀ ਭੈਣ ਦਾ ਆਰਡਰ ਹੈਗਾ, ਉਹਨਾਂ ਨੂੰ ਮੈਂ ਸੂਟ ਦੇਣਾਗੇ। ਤੇ ਆਪਾਂ ਦੇਖੋ ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈਗਾ, ਮੇਰੀਆਂ ਜਿਵੇਂ ਸਲੀਵਸ ਸੀਗੀਆਂ ਨਾ, ਉੱਦਾਂ ਇਹ ਤੇ ਆਪਾਂ ਵਰਕ ਕੀਤਾ ਹੈਗਾ। ਦੇਖੋ ਮੇਰੇ ਪਾਇਆ ਹੋਇਆ, ਤੁਸੀਂ ਕਾਟਨ ਦਾ ਸੂਟ ਦੇਖਿਆ ਹੋਣਾ। ਤੇ ਇੱਧਰ ਆਪਣੇ ਦੁਪੱਟਿਆਂ ਤੇ ਲੈਸਾਂ ਲੱਗ ਕੇ ਆਈਆਂ ਨੇ। ਇੱਧਰ ਕਾਫੀ ਸੂਟ ਸਿਲਾਈ ਕੀਤੇ ਪਏ ਨੇ, ਕਾਫੀ ਸਟਿਚ ਹੋ ਕੇ ਆਏ ਪਏ ਨੇ ਪੋਲੀਥੀਨ ਦੇ ਵਿੱਚ। ਤੇ ਮੈਂ ਤੁਹਾਨੂੰ ਇੱਕ ਆਪਣਾ ਸੂਟ ਦਿਖਾਵਾਂ ਤੁਹਾਨੂੰ ਨਾ, ਇਹਦੀ ਸਲਵਾਰ ਉੱਧਰ ਪਈ ਹੈ ਰੂਮ 'ਚ। ਇਹ ਦੁਪੱਟਾ ਡਾਈ ਹੋ ਕੇ ਆਇਆ ਸੀਗਾ। ਜੇ ਤੁਸੀਂ ਇਹਦੇ ਨਾਲ ਦਾ ਸੂਟ ਲੈਣਾ, ਲੈ ਸਕਦੇ ਹੋ, ਐਵੇਂ ਰੈਡੀ ਕਰਵਾ ਸਕਦੇ ਹੋ। ਦੇਖੋ ਇੱਦਾਂ ਆਪਾਂ ਘੇਰੇ ਤੇ ਵਰਕ ਕਰਵਾਇਆ ਹੈਗਾ ਤੇ ਨਾਲ ਆਪਾਂ ਲੇਸਿਸ ਦਾ ਡਿਜ਼ਾਈਨ ਦਿੱਤਾ ਹੈਗਾ।
ਠੀਕ ਹੈ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਵਿਦਆਊਟ ਲਾਈਨਿੰਗ ਸਟਿਚ ਕਰਵਾਇਆ ਗਾ ਮੈਂ। ਤੇ ਜੇ ਇਹਨੂੰ ਤੁਸੀਂ ਬਿਨਾਂ ਵਰਕ ਤੋਂ ਲਓਗੇ, ਸਾਢੇ ਪੰਦਰਾਂ ਸੌ ਇਹਦਾ ਪ੍ਰਾਈਸ ਹੈਗਾ। ਦੇਖੋ ਜੀ, ਇਸ ਤਰ੍ਹਾਂ ਆਪਾਂ ਨੈਕ ਤੇ ਵਰਕ ਕਰਵਾਇਆ। ਆਪਾਂ ਕੱਲ੍ਹ ਨੂੰ ਪਾ ਕੇ ਇਹ ਵੀਡੀਓ ਬਣਾਵਾਂਗੇ ਸੂਟ। ਦੇਖੋ, ਬਾਜੂ ਤੇ ਸਲਵਾਰ ਤੇ ਵੀ ਐਵੇਂ ਦਾ ਹੀ ਕੰਮ ਹੈ ਤੇ ਨੈਟ ਦਾ ਵਿੱਚ ਕੰਮ ਹੋਇਆ ਹੋਇਆ। ਮੈਂ ਰੱਖਿਆ ਕੋਟੇ ਦਾ ਦੁਪੱਟਾ ਇੱਕ ਕਲਰ ਦਾ। ਮੈਂ ਟਾਈ ਐਂਡ ਡਾਈ ਹਨਾ ਕਾਫੀ ਦੁਪੱਟੇ ਹੋ ਗਏ, ਮੈਂ ਸੋਚਿਆ ਹੁਣ ਆਪਾਂ ਇੱਕ ਕਲਰ ਤੇ ਆ ਜਾਈਏ, ਬਾਹਲੇ ਰੰਗਾਂ 'ਚ ਤਾਂ ਆ ਗਏ। ਤੇ ਉਹਦੇ ਬਾਅਦ 'ਚ ਚਲੋ ਕਾਫੀ ਭੈਣਾਂ ਦੀ ਡਿਮਾਂਡ ਸੀ ਬਰਬਰੀ ਦੇ ਸੂਟ ਲੈ ਕੇ ਆਓ ਹਨਾ, ਤੇ ਤੁਸੀਂ ਲੈ ਸਕਦੇ ਹੋਗੇ। ਜਿਹੜਾ ਇਹ ਬਰਬਰੀ ਦਾ ਸੂਟ ਹੈ, ਮੈਚਿੰਗ ਸੀਗਾ, ਬਾਈ ਸੌ ਪੰਜਾਹ ਰੁਪਏ ਰੇਟ ਹੈ ਇਹਨਾਂ ਦਾ, ਵਿਦ ਸ਼ਿਪਿੰਗ ਹੈ। ਦੇਖੋ ਜੀ, ਬਲੈਕ ਕਲਰ ਦਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਇਹਦੇ ਨਾਲ ਬਲੈਕ ਬਾਟਮ ਹੈ। ਬਾਟਮਾਂ ਨੂੰ ਭੈਣੋ ਹਜੇ ਇਗਨੋਰ ਕਰਿਓ, ਕਿਉਂਕਿ ਇੱਥੇ ਖਿਲਾਰਾ ਪਿਆ ਪਿਆ, ਇੱਧਰ ਉੱਧਰ ਹੋਈਆਂ ਪਈਆਂ ਨੇ ਬਾਟਮਾਂ, ਤੇ ਵਿੱਚ ਵਿੱਚ ਕਿਸੇ ਕਿਸੇ ਦੇ ਨਾਲ ਹੈਗੀ ਆ, ਪਰ ਤੁਹਾਨੂੰ ਜ਼ਰੂਰ ਮਿਲੂਗੀ, ਆਪਾਂ ਲਾ ਕੇ ਦਵਾਂਗੇ। ਜੇ ਨਹੀਂ ਹੋਊਗੀ ਤਾਂ ਆਪਾਂ ਡਾਈ ਕਰਾ ਕੇ ਵੀ ਦਵਾਂਗੇ ਤੁਹਾਨੂੰ, ਪਰ ਹੈਗੀਆਂ ਨੇ ਸਾਰੀਆਂ। ਇੱਥੋਂ ਚੀਜ਼ ਇੱਧਰ ਉੱਧਰ ਕਦੇ ਨਹੀਂ ਹੁੰਦੀ ਹੈਗੀ। ਇਹਦੇ ਨਾਲ ਵੀ ਮੇਰੀ ਬੇਟੀ ਨਾ ਇਹ ਸੂਟ ਕੱਢ ਕੇ ਗਈ ਆ ਬਰਬਰੀ ਦੇ, ਉਹਨੇ ਨਾ ਵਿੱਚ ਬਾਟਮ ਨਹੀਂ ਕੱਢਿਆ, ਸਾਰੀਆਂ ਪਈਆਂ ਨੇ ਤਕਰੀਬਨ ਇੱਥੇ, ਉਹਨੂੰ ਪਤਾ ਨਹੀਂ ਲੱਗਿਆ ਤੇ ਉਹ ਵੈਸੇ ਜਾਂਦੀ ਜਾਂਦੀ ਸੂਟ ਕੱਢ ਗਈ। ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾਉਣੇ ਆਂਗੇ। ਆ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਵਿੱਚ ਨਾ ਇਹ ਭੈਣਾਂ ਦੇ ਆਰਡਰ ਵੀ ਨੇਗੇ, ਮੈਂ ਹਜੇ ਸਲਿੱਪਾਂ ਨਹੀਂ ਲਾਈਆਂ ਸੀਗੀਆਂ। ਇਹਦੇ ਨਾਲ ਇਸ ਤਰ੍ਹਾਂ ਦੀ ਸਲਵਾਰ ਹੈਗੀ। ਸਲਿੱਪਾਂ ਨਹੀਂ ਲਾਈਆਂ ਸੀਗੀਆਂ ਹਜੇ ਕਿਉਂਕਿ ਮੈਂ ਬਿਜ਼ੀ ਸੀਗੀ। ਕਾਫੀ ਭੈਣਾਂ ਦੇ ਨਾ ਬਾਹਰੋਂ ਆਰਡਰ ਸੀਗੇ ਤੇ ਸਾਰੀਆਂ ਭੈਣਾਂ ਦੇ ਹਜੇ ਵਿੱਚ ਸਲਿੱਪਾਂ ਲਾਉਣ ਵਾਲੀਆਂ ਰਹਿੰਦੀਆਂ ਨੇ, ਵਿੱਚ ਸਿਲਾਈ ਲਈ ਜਾਣਗੇ ਤੇ ਉਹ ਵੀ ਆਪਾਂ ਟਾਪਟੇ ਵਗੈਰਾ ਡਾਈ ਕਰਵਾਉਣੇ ਹੁੰਦੇ। ਇਹਦੇ ਨੀਚੇ ਤਾਂ ਟਾਪਟਾ ਲਗਵਾਇਆ ਕਰੋ, ਜਿਹੜੇ ਤੁਸੀਂ ਬਿਨਾਂ ਸਿਲਾਈ ਤੋਂ ਵੀ ਮੰਗਵਾਉਂਦੇ ਹੋ ਮੇਰੇ ਤੋਂ ਨਾ, ਟਾਪਟਾ ਲਗਾ ਲਿਆ ਕਰੋ ਸ਼ਰਟ ਦੇ ਨੀਚੇ ਤਾਂ ਬਰਬਰੀ ਤੇ। ਇਹ ਕਲਰ ਸੀਗਾ, ਤੁਹਾਨੂੰ ਇਹ ਕਲਰ ਮਿਲ ਜੂਗਾ। ਤੇ ਇਹ ਆਪਾਂ ਦੁਪੱਟੇ ਨਾਲ ਵੀ ਸੇਲ ਕੀਤਾ ਹੈਗਾ। ਇਹਦੇ ਨਾਲ ਹੈਗੀ ਆ, ਪਤਾ ਨਹੀਂ ਪੈਰਟ ਕਲਰ ਦੀ ਬਾਟਮ ਸੀਗੀ, ਪਤਾ ਨਹੀਂ ਕਿਹੜੀ ਹੈਗੀ, ਹੁਣ ਮੇਰੇ ਖਿਆਲ 'ਚ ਨਹੀਂ ਹੈਗੀ, ਤੇ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਮੈਚ ਕਰਕੇ ਦਵਾਂਗੇ। ਬਾਟਮ ਸ਼ਾਇਦ ਇਹਦੇ ਨਾਲ ਜਾਂ ਤਾਂ ਫਿਰ ਇਦਾਂ ਹੋਣੀ ਓਨੀਅਨ ਜਿਹੇ ਸ਼ੇਡ ਦੀ, ਜਾਂ ਫਿਰ ਪੈਰਟ ਹੀ, ਸ਼ਾਇਦ ਪੈਰਟ ਹੀ ਹੈ ਇਹਦੇ ਨਾਲ ਬਾਟਮ। ਬਾਟਮ ਇੱਧਰ ਉੱਧਰ ਹੋ ਗਿਆ ਨਾ, ਉਹਦੇ ਲਈ ਸੌਰੀ। ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਲੱਭ ਲੁੱਭ ਕੇ ਫੋਟੋ ਮੰਗਾਉਂਗੇ ਤਾਂ ਆਪਾਂ ਫੋਟੋ, ਵੈਸੇ ਮੈਂ ਤੁਹਾਨੂੰ ਆਈਡੀਆ ਦੇਤਾ, ਜਾਂ ਤਾਂ ਫਿਰ ਪੈਰਟ, ਮੋਸਟਲੀ ਇਹਦੇ ਨਾਲ ਪੈਰਟ ਕਲਰ ਦੀ ਹੀ ਬਾਟਮ ਹੋਊ, ਮੈਨੂੰ ਪਤਾ ਹੈ। ਤੇ ਇਹ ਚਿਨਾਰ ਬਰਬਰੀ ਦੇ ਸੂਟ ਨੇਗੇ, ਜਿਹੜਾ ਬ੍ਰਾਂਡ ਆਪਾਂ ਬਹੁਤ ਟੌਪ ਦਾ ਲੈ ਕੇ ਆਉਂਦੇ ਹੁੰਦੇ ਆਂਗੇ। ਦੇਖੋ, ਆਪਾਂ ਐਵੇਂ ਦਾ ਕੋਈ ਨਹੀਂ ਹੈਗਾ ਵੀ ਐਵੇਂ ਚੀਜ਼ ਚੱਕ ਕੇ ਤੁਹਾਨੂੰ ਦੇਤੀ, ਕਿਉਂਕਿ ਮੈਂ ਬਹੁਤ ਸੋਚ ਸਮਝ ਕੇ ਲੈ ਕੇ ਆਉਂਦੀ ਹੁੰਦੀ ਹਾਂ। ਬਾਕੀ ਦੇਖੋ, ਕੱਪੜੇ ਦੇ ਵਿੱਚ ਹਰ ਕੋਈ ਵੜਿਆ ਨਹੀਂ ਹੁੰਦਾ ਹੈ ਨਾ, ਤੇ ਬਹੁਤ ਸੋਚ ਸਮਝ ਕੇ ਚੀਜ਼ ਲੈ ਕੇ ਆਉਂਦੇ ਹੁੰਦੇ ਆਂਗੇ ਵੀ ਸਾਰਿਆਂ ਨੂੰ ਆਪਾਂ ਵਧੀਆ ਚੀਜ਼ ਦੇਈਏ। ਇਹ ਸੂਟ ਲੈ ਸਕਦੇ ਹੋ, ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇ, ਤੁਸੀਂ ਆਪਣਾ ਵੀ ਬਣਵਾ ਸਕਦੇ ਹੋਗੇ।
ਤੇ ਇੱਕ ਇਹ ਵਾਲਾ ਸੂਟ ਹੈਗਾ, ਇਹਦੀ ਬਾਟਮ ਹੈ ਨਹੀਂ ਸੀਗੀ, ਇਹ ਆਪਾਂ ਡਾਈ ਕਰਵਾਉਣੀ ਹੈ। ਇਹ ਆਲ ਓਵਰ ਹੈਗਾ, ਪਰ ਆਲ ਓਵਰ ਨਾ ਤਿੰਨ ਹਜ਼ਾਰ ਤੱਕ ਚੱਲ ਜਾਂਦਾ ਹੈਗਾ ਜੇ ਤੁਸੀਂ ਆਲ ਓਵਰ ਸੂਟ ਲੈਂਦੇ ਹੋਗੇ। ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ, ਤੁਹਾਡੀ ਚੁਆਇਸ ਹੈਗੀ। ਜੇ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋਗੇ ਮੈਚਿੰਗ ਲੈ ਸਕਦੇ ਹੋਗੇ, ਜਿਸ ਤਰ੍ਹਾਂ ਵੀ ਤੁਹਾਡਾ ਆਪਣਾ ਮਨ ਹੁੰਦਾ ਹੈ ਨਾ, ਤੁਸੀਂ ਉਸ ਤਰ੍ਹਾਂ ਆਪਣੇ ਕੋਲੋਂ ਸੂਟ ਲੈ ਸਕਦੇ ਹੁੰਦੇ ਹੋ। ਦੁਪੱਟਾ ਕਹੋਗੇ ਤਾਂ ਆਪਾਂ ਦੁਪੱਟਾ ਤੁਹਾਨੂੰ ਜ਼ਰੂਰ ਰੈਡੀ ਕਰਕੇ ਦੇਵਾਂਗੇ। ਜੇ ਤੁਸੀਂ ਬਿਨਾਂ ਦੁਪੱਟੇ ਤੋਂ ਮੰਗਵਾਉਣਾ, ਬਿਨਾਂ ਦੁਪੱਟੇ ਤੋਂ ਵੀ ਮੰਗਵਾ ਸਕਦੇ ਹੋ। ਬਾਕੀ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਨਾ ਕੱਲ੍ਹ ਵਾਲੀ 'ਚ ਦਿਖਾਉਂਗੀ ਕੋਟ ਸੈੱਟ ਆਪਣੇ ਤਿਆਰ ਕੀਤੇ ਹੋਏ ਨੇ, ਕੁੜਤੇ ਤੇ ਕੋਟ ਸੈੱਟ ਹਨਾ। ਜਿੰਨੇ ਕੁ ਦੁਪੱਟੇ ਰੈਡੀ ਹੋਏ ਹੋਏ ਨੇ ਆਪਾਂ ਦੁਪੱਟਿਆਂ ਨਾਲ ਦਿਖਾ ਦਾਂਗੇ। ਜਿਹੜੇ ਬਿਨਾਂ ਦੁਪੱਟੇ ਤੋਂ ਹੋਣਗੇ ਉਹਨਾਂ ਨੂੰ ਇਗਨੋਰ ਕਰ ਦਿਓ, ਕਿਉਂਕਿ ਉਹਨਾਂ ਦੇ ਦੁਪੱਟੇ ਰੈਡੀ ਹੋਣ ਲਈ ਗਏ ਹੋਏ ਨੇ, ਕਿਉਂਕਿ ਮੈਂ ਪਾਰਸਲ ਪਰਸੋਂ ਚੌਥੇ ਤੱਕ ਉਹ ਕੱਢਣਾ ਹੈਗਾ, ਫਿਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੋਊਗਾ। ਬਸ ਮੈਂ ਇੱਕ ਤੁਹਾਨੂੰ ਦਿਖਾ ਦੂੰਗੀ, ਤੁਸੀਂ ਇਸ ਤਰ੍ਹਾਂ ਡਿਜ਼ਾਈਨ ਕਰਵਾ ਸਕਦੇ ਹੋ ਆਪਣੇ ਕੋਲੋਂ ਸੂਟਾਂ ਦਾ, ਠੀਕ ਹੈ ਜੀ। ਕੋਈ ਤੁਸੀਂ ਆਪਣਾ ਵੀ ਡਿਜ਼ਾਈਨ ਸ਼ੇਅਰ ਕਰ ਦਿਆ ਕਰੋ, ਆਪਾਂ ਸੇਮ ਸੂਟ ਰੈਡੀ ਕਰ ਦਿਆ ਕਰਾਂਗੇ। ਪਰ ਪਲੀਜ਼ ਹੈ ਨਾ, ਇੱਕ ਜਿਹੜੀਆਂ ਭੈਣਾਂ ਦੇ ਕਾਫੀ ਆਰਡਰ ਹੁੰਦੇ ਨੇ ਹੈ ਨਾ, ਇੱਕ ਸੂਟ ਦੀ ਪਿਕ ਭੇਜ ਕੇ ਉਹਦੇ ਨੀਚੇ ਸਾਰੀ ਡਿਟੇਲ ਦੱਸ ਦਿਆ ਕਰੋ ਵੀ ਇਹਦੇ ਬਾਜੂ ਇਸ ਤਰ੍ਹਾਂ ਬਣਾਉਣੀਆਂ ਨੇ, ਨੈਕ ਇਸ ਤਰ੍ਹਾਂ ਹੋਣਾ ਚਾਹੀਦਾ, ਸਾਰਾ ਕੁਝ ਨੀਚੇ ਲਿਖ ਦਿਆ ਕਰੋ, ਚਾਹੇ ਉਹਦੀ ਵੋਇਸ ਮੈਸੇਜ ਕਰ ਦਿਆ ਕਰੋ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਦੂਜੇ ਸੂਟ ਦੀ ਪਿਕ ਭੇਜ ਕੇ ਫਿਰ ਨਾਲ ਦੀ ਨਾਲ ਤੁਸੀਂ ਉਹ ਕਰ ਦਿਆ ਕਰੋ ਜੀ, ਦੂਜੇ ਸੂਟ ਦੀ ਡਿਟੇਲ ਭੇਜ ਦਿਆ ਕਰੋ, ਦੂਜੇ ਸੂਟ ਦੀ ਡਿਟੇਲ ਭੇਜ ਦਿਆ ਕਰੋ, ਠੀਕ ਹੈ ਜੀ। ਤੇ ਫਿਰ ਮੈਨੂੰ ਚੰਗੀ ਤਰ੍ਹਾਂ ਮਤਲਬ ਸਮਝ ਲੱਗ ਜਾਂਦਾ, ਕਿਉਂਕਿ ਕਾਫੀ ਆਰਡਰ ਹੁੰਦੇ ਨੇਗੇ ਹਨਾ, ਵਿੱਚ ਅਸੀਂ ਪਾਰਸਲ ਵੀ ਕੱਢਣੇ ਹੁੰਦੇ ਨੇ, ਫਿਰ ਕੰਮ ਕਰਨ ਵਾਲੀ ਇੱਕ ਆਂਗੀ ਮੈਂ, ਤੇ ਤਾਂ ਕਰਕੇ ਫਿਰ ਮਾਇੰਡ ਦੇ ਵਿੱਚੋਂ ਸਕਿੱਪ ਹੋ ਜਾਂਦੀਆਂ ਨੇ ਚੀਜ਼ਾਂ, ਉਹਦੇ ਲਈ ਸੌਰੀ ਹਨਾ। ਨੈਕਸਟ ਟਾਈਮ ਜੋ ਥੋੜ੍ਹੀ ਬਹੁਤੀ ਚੀਜ਼ਾਂ ਮੇਰੇ ਮਾਇੰਡ 'ਚੋਂ ਸਕਿੱਪ ਹੋ ਜਾਂਦੀਆਂ ਨੇਗੀਆਂ, ਅਗਲੀ ਵਾਰ ਨਹੀਂ ਹੋਣਗੀਆਂ। ਵੈਸੇ ਅਸੀਂ ਬਹੁਤ ਖਿਆਲ 'ਚ ਰੱਖ ਕੇ ਚੱਲਦੇ ਹਾਂ ਸਾਰਾ ਕੁਝ। ਇੱਕ ਵਾਰ ਸੂਟ ਦੇਣ ਤੋਂ ਪਹਿਲਾਂ ਟੇਲਰ ਨੂੰ ਸਾਰਾ ਅਸੀਂ WhatsApp check ਕਰ ਲੈਂਦੇ ਹੁੰਦੇ ਆਂਗੇ ਵੀ ਭੈਣ ਨੇ ਕੀ ਕੁਛ ਭੇਜਿਆ ਸੀਗਾ ਨਾ, ਫਿਰ ਐਂ ਦਾ ਥੋੜ੍ਹੀ ਜਿਹੀ ਗਲਤੀ ਨਾਲ ਫਿਰ ਬੰਦੇ ਦਾ ਮਨ ਨਾ ਖਰਾਬ ਹੋਵੇ। ਬਸ ਕੋਈ ਗੱਲ ਨਹੀਂ, ਚਲੋ ਮਾੜੀ ਜਿਹੀ ਮਿਸਟੇਕ ਹੈ ਨਾ ਹੋ ਜਾਂਦੀ ਹੁੰਦੀ ਹੈ ਕਈ ਵਾਰ, ਉਹਦੇ ਲਈ ਸੌਰੀ, ਉਹ ਅਗਲੀ ਵਾਰ ਆਪਾਂ ਠੀਕ ਕਰਕੇ ਦੇ ਦਾਂਗੇ ਤੁਹਾਨੂੰ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp 'ਤੇ ਮੈਸੇਜ ਕਰਨਾ ਹੈਗਾ।
ਜਿਹੜੀਆਂ ਕਹਿੰਦੀਆਂ ਸਟਾਕ।
ਹਾਂਜੀ, ਇੱਕ ਨਾ ਭੈਣ ਦਾ ਮੈਨੂੰ ਕਾਲ ਆਇਆ ਪਰਸੋਂ ਚੌਥੇ, ਉਹਨੇ ਨਾ ਐਡਾ ਮੈਨੂੰ ਕਮੈਂਟ ਕੀਤਾ, ਫਿਰ ਬਾਅਦ ਚੋਂ ਹਨਾ ਦੂਜੇ ਦਿਨ ਜਦੋਂ ਮੈਂ ਵੀਡੀਓ ਪਾਈ ਤੇ ਮੈਨੂੰ ਭੈਣ ਦਾ ਕਾਲ ਆਇਆ ਹਨਾ, ਕਹਿੰਦੇ ਜੀ ਤੁਸੀਂ ਸਟਾਕ ਕਿੱਥੋਂ ਲੈ ਕੇ ਆਉਂਦੇ ਹੋ ਹਨਾ, ਕਿਉਂਕਿ ਦੇਖੋ ਹਨਾ ਮੇਰਾ ਵੀ ਬਿਜ਼ਨਸ ਹੈਗਾ, ਤੁਸੀਂ ਸਾਰੇ ਇਹ ਗੱਲ ਨੂੰ ਹਨਾ ਤੁਸੀਂ ਸਾਰੀਆਂ ਭੈਣਾਂ ਸਮਝ ਸਕਦੇ ਹੋ, ਮੇਰਾ ਵੀ ਬਿਜ਼ਨਸ ਹੈ ਹਨਾ। ਤੇ ਹੁਣ ਜਿੱਥੋਂ ਮੈਂ ਸਟਾਕ ਚੱਕਦੀ ਹਾਂ ਉਹ ਅੱਗੋਂ ਮੈਨੂੰ ਕੋਈ ਥੋੜ੍ਹੀ ਦੱਸੂਗਾ ਵੀ ਜੇ ਮੈਂ ਉਹਨਾਂ ਨੂੰ ਕਹਾਂ ਵੀ ਤੁਸੀਂ ਕਿੱਥੋਂ ਲੈਣਾ ਸਟਾਕ ਹਨਾ, ਉਹ ਵੀ ਨਹੀਂ ਮੇਰੇ ਨਾਲ ਇਹ ਗੱਲ ਸ਼ੇਅਰ ਕਰੂਗਾ। ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਕੱਪੜਾ ਵਧੀਆ ਮਿਲ ਰਿਹਾ ਹਨਾ, ਬਾਕੀ ਆਪਣੇ ਵਰਕ ਵਰਕ ਵਾਲੇ ਆਰਡਰ ਚੱਲੀ ਜਾਂਦੇ ਨੇਗੇ, ਆਪਾਂ ਨੂੰ ਮੇਨ ਗੱਲ ਕੱਪੜੇ ਦੀ ਹੁੰਦੀ ਹੈਗੀ, ਆਪਾਂ ਉਸ ਤਰ੍ਹਾਂ ਕੱਪੜਾ ਲੈ ਲੈਂਦੇ ਹਾਂ ਹਨਾ।
ਤੁਹਾਡੇ ਸ਼ਹਿਰਾਂ ਦੇ ਵਿੱਚ ਹੋਲਸੇਲ ਦੀਆਂ ਦੁਕਾਨਾਂ ਹੋਣਗੀਆਂ, ਤੁਸੀਂ ਉੱਥੋਂ ਕੱਪੜਾ ਲੈ ਸਕਦੇ ਹੋ, ਕਿਉਂਕਿ ਮੈਂ ਤਾਂ ਫਿਰ ਕਾਫੀ ਕੁਆਂਟਿਟੀ ਦੇ ਵਿੱਚ ਕੱਪੜਾ ਚੱਕਣਾ ਹੁੰਦਾ ਹੈਗਾ। ਮੇਰਾ ਕੰਮ ਇਹ ਨਹੀਂ ਹੈਗਾ ਵੀ ਮੈਂ ਦਸ ਵੀਹ ਹਜ਼ਾਰ ਦਾ ਕੱਪੜਾ ਲੈਣਾ ਹੁੰਦਾ ਹੈਗਾ। ਮੈਂ ਕਾਫੀ ਕੁਆਂਟਿਟੀ ਦੇ ਵਿੱਚ ਕੱਪੜਾ ਚੱਕਦੀ ਹੈਗੀ, ਲੱਖ ਪਲੱਸ, ਦੋ ਲੱਖ ਪਲੱਸ, ਤਿੰਨ ਲੱਖ ਪਲੱਸ, ਮੇਰਾ ਪੰਜ ਪੰਜ ਲੱਖ ਪਲੱਸ ਵੀ ਕੱਪੜਾ ਚੱਲ ਜਾਂਦਾ ਹੈਗਾ, ਕਿਉਂਕਿ ਮੇਰੇ ਕੋਲ ਕਸਟਮਰ ਚਲੋ ਰੱਬ ਦੀ ਕਿਰਪਾ ਨਾਲ ਵਧੀਆ ਨੇ, ਆਪਣਾ ਸਟਾਕ ਆਈ ਜਾਂਦਾ ਤੇ ਜਾਈ ਜਾਂਦਾ ਹੈ ਨਾ। ਉਹਨਾਂ ਦਾ ਮੈਨੂੰ ਕਾਲ ਆਇਆ, ਕਹਿੰਦੇ ਤੁਸੀਂ ਸਾਨੂੰ ਸਟਾਕ ਬਾਰੇ ਦੱਸੋ, ਤੁਸੀਂ ਅੰਮ੍ਰਿਤਸਰ ਤੋਂ ਲੈਂਦੇ ਹੋ, ਤੁਸੀਂ ਲੁਧਿਆਣੇ ਤੋਂ ਲੈਂਦੇ ਹੋ। ਮੈਂ ਕਿਹਾ ਵੀ ਮੈਂ ਨਹੀਂ ਲੈਂਦੀ ਹੈ ਨਾ, ਨਾ ਮੈਂ ਅੰਮ੍ਰਿਤਸਰ ਤੋਂ, ਮੈਂ ਮਨਾ ਕੀਤਾ। ਫਿਰ ਮੈਨੂੰ ਉਹਨੇ ਉਲਝਾਇਆ ਹੈ ਨਾ, ਮੈਨੂੰ ਕਹਿੰਦੀ ਵੀ ਤੁਸੀਂ, ਅਸੀਂ ਅੰਮ੍ਰਿਤਸਰ ਗਏ ਸੀਗੇ, ਸਾਨੂੰ ਉੱਥੋਂ ਵਧੀਆ ਨਹੀਂ ਮਿਲਿਆ। ਮੈਂ ਕਹਿ ਰਹੀ ਹਾਂ ਵੀ ਨਹੀਂ ਭੈਣੇ, ਮੈਂ ਉੱਥੋਂ ਨਹੀਂ ਲੈਂਦੀ ਹੈ ਨਾ, ਵੀ ਮੈਂ ਆਪਣੇ ਸ਼ਹਿਰ 'ਚੋਂ ਹੀ ਲਵਾਂਗੀ ਹੈ ਨਾ, ਜਿੱਥੋਂ ਲਵਾਂਗੀ, ਜਾਂ ਆਪਾਂ ਨੇੜੇ ਤੇੜੇ ਟਰਾਈ ਮਾਰ ਲੈਂਦੇ ਹੈਗੇ ਹੈ ਨਾ, ਵੀ ਕੋਈ ਵਧੀਆ ਚੀਜ਼ ਮਿਲੇ। ਕੋਈ ਵੀ ਚੀਜ਼ ਹੈ ਨਾ, ਮਿਹਨਤ ਕਰਕੇ ਹੀ ਆਪਾਂ ਨੂੰ ਕੰਮ ਕਰਨਾ ਪੈਂਦਾ ਹੁੰਦਾ। ਬਹੁਤ ਥਾਵੇਂ ਆਪਾਂ ਭਕਾਈ ਮਾਰ ਕੇ ਐਵੇਂ ਕਹਾ ਨਾ, ਅਸੀਂ ਕੱਪੜਾ ਟਰਾਈ ਕਰਕੇ ਫੇਰ ਲੈਂਦੇ ਆਂਗੇ। ਇੱਕ ਜਗ੍ਹਾ ਤੋਂ ਕਦੇ ਵੀ ਕੱਪੜਾ ਨਹੀਂ ਲਿਆ। ਬਾਕੀ ਜੇ ਤੁਸੀਂ ਸਟਾਕ ਲੈਣਾ ਚਾਹੁੰਦੇ ਹੋਗੇ, ਤੁਸੀਂ ਮੇਰੇ ਤੋਂ ਲੈ ਲਓ, ਮੈਂ ਦੇ ਦੂੰਗੀ, ਮੈਂ ਮਨਾ ਨਹੀਂ ਕਰਦੀ ਹੈਗੀ ਹੈ ਨਾ। ਬਹੁਤ ਸਾਰੀਆਂ ਭੈਣਾਂ ਨੇਗੀਆਂ ਚਾਰ ਪੰਜ ਜਿਹੜੀਆਂ ਮੇਰੇ ਤੋਂ ਸਟਾਕ ਲੈ ਲੈਂਦੀਆਂ ਨੇ, ਕੋਈ ਗੱਲ ਨਹੀਂ ਹੈ ਨਾ। ਤੇ ਉਹੀ ਜਿਹਾ ਆਪਾਂ ਜਿੰਨਾ ਜਿਸ ਰੇਟ ਮੈਨੂੰ ਪਏ ਹੁੰਦੇ ਨੇ, ਮੈਂ ਉਹਨਾਂ ਨੂੰ ਸੂਟ ਦੇ ਦਿੰਦੀ ਹੈਗੀ। ਚਲੋ ਜਿੰਨਾ ਕੁ ਮੇਰਾ ਮਾਰਜਨ ਹੁੰਦਾ ਦੋ ਢਾਈ ਸੌ, ਉਹ ਕੱਢ ਲੈਂਦੀਆਂ ਨੇ ਵਿਚਾਰੀਆਂ। ਮੈਂ ਤਾਂ ਭਲਾ ਹੀ ਕਰਦੀ ਹਾਂ, ਮੈਂ ਕਿਸੇ ਦਾ ਆਪਾਂ ਬੁਰਾ ਨਹੀਂ ਸੋਚ ਸਕਦੇ। ਪਰ ਉਹਨੇ ਮੈਨੂੰ ਕਮੈਂਟ ਦੇ ਵਿੱਚ ਕਾਫੀ ਕੁਛ ਕਿਹਾ ਹੈ ਨਾ, ਤੁਹਾਡਾ ਚੈਨਲ ਚੱਲ ਪਿਆ ਜੀ ਇਹ ਵੋ, ਪਰ ਮੇਰੇ ਤਾਂ ਇਹ ਗੱਲ ਦਿਮਾਗ 'ਚ ਵੀ ਨਹੀਂ ਹੈਗੀ, ਤੁਹਾਡੇ 'ਚ ਆਕੜ ਹੈ। ਜਿਹੜੀਆਂ ਭੈਣਾਂ ਮੇਰੇ ਤੋਂ ਸੂਟ ਲੈਂਦੀਆਂ ਨੇ ਨਾ, ਮੇਰੇ ਨਾਲ ਗੱਲ ਕਰਦੀਆਂ ਨੇ, ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਮੇਰੇ 'ਚ ਆਕੜ ਹੈਗੀ ਹੈ ਕਿ ਨਹੀਂ ਹੈਗੀ।
Zero subscriber.
ਤੇ ਹਨਾ ਚਲੋ ਆਪੋ ਆਪਦੀ ਸੋਚ ਹੁੰਦੀ ਹੈਗੀ, ਜਿੱਦਾਂ ਉਹਨੂੰ ਸਹੀ ਲੱਗਿਆ ਉਹਨਾਂ ਨੇ ਉਹ ਕਰਤਾ। ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਫਿਰ ਵੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਆਂਗੇ। ਚਲੋ ਉਹ ਕੰਮ ਕਰਦੇ ਨੇ, ਪਰਮਾਤਮਾ ਉਹਨਾਂ ਨੂੰ ਵੀ ਰੰਗ ਭਾਗ ਲਾਵੇ। ਸਾਰੀਆਂ ਭੈਣਾਂ ਜਿਹੜੀਆਂ ਕੰਮ ਕਰਦੀਆਂ ਨੇ ਨਾ, ਆਪੋ ਆਪਦੀ ਕਿਸਮਤ ਖਾਣੀ ਹੈਗੀ ਸਭ ਨੇ। ਸਾਰੀਆਂ ਭੈਣਾਂ ਖੁਸ਼ ਰਹਿਣ, ਸਾਰਿਆਂ ਨੂੰ ਪਰਮਾਤਮਾ ਬਹੁਤ ਦਵੇ, ਮੇਰੇ ਤੋਂ ਮੇਰੇ ਤੋਂ ਵੀ ਵੱਧ ਦਵੇ, ਬਸ ਸਾਰੇ ਖੁਸ਼ ਰਹਿਣ। ਤੇ ਤੁਸੀਂ ਇਹਦੇ ਨਾਲ ਦੁਪੱਟਾ ਰਖਵਾ ਸਕਦੇ ਹੋਗੇ ਬਰਬਰੀ ਦਾ। ਤੇ ਬਾਕੀ ਜੇ ਤੁਸੀਂ ਬਰਬਰੀ ਦਾ ਨਹੀਂ ਲੈਣਾ ਹੈਗਾ, ਹੋਰ ਬਹੁਤ ਸਾਰੀਆਂ ਆਪਸ਼ਨਸ ਹੁੰਦੀਆਂ ਨੇ। ਵੀਡੀਓ ਹੋ ਜੂਗੀ ਜ਼ਿਆਦਾ ਲੰਬੀ ਹੈ ਨਾ, ਆਪਾਂ ਗੱਲਾਂ ਬਾਤਾਂ ਚ ਅੱਜ ਬਾਹਲੀ ਵੀਡੀਓ ਕਰਤੀ ਤੇ ਐਂਡ ਆਪਾਂ ਇੱਥੇ ਹੀ ਕਰ ਦਿਆਂਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।